ਸਭ ਤੋਂ ਪਹਿਲੇ ਸਾਰੇ ਮਸੀਹ ਯਿਸੂ ਦੇ ਮੰਨਣ ਵਾਲਿਆਂ ਨੂੰ ਔਰ ਸਿੱਖ ਭਰਾਵਾਂ ਨੂੰ, ਹਿੰਦੂ ਭਰਾਵਾਂ ਨੂੰ, ਮੁਸਲਮਾਨ ਭਰਾਵਾਂ ਨੂੰ, ਸਾਰਿਆਂ ਨੂੰ ਜੈ ਮਸੀਹ ਦੀ, ਪ੍ਰੇਜ਼ the Lord, ਸਲਾਮ, ਸਤਿ ਸ੍ਰੀ ਅਕਾਲ। ਅਸੀਂ ਰਿਵਾਈਵਲ ਗੋਸਪਲ ਚਰਚ ਗੁਮਟਾਲਾ ਤੋਂ ਆਏ ਹਾਂ ਔਰ ਮਾਲ ਚਰਚ ਵਾਈਵਮ ਅੰਮ੍ਰਿਤਸਰ ਵੀ ਸਾਡੇ ਨਾਲ ਹੈ ਔਰ ਉਹਦੇ ਨਾਲ ਨਾਲ ਮਾਲਾਂਵਾਲੀ ਤੋਂ ਅੱਜ ਪਿੰਡ ਮਾਲਾਂਵਾਲੀ ਤੋਂ ਰਿਵਾਈਵਲ ਚਰਚ ਦੇ ਪਰਿਵਾਰਾਂ ਨੇ ਲੰਗਰ ਬਣਾਇਆ ਔਰ ਇਹ ਲੰਗਰ ਦੀ ਸੇਵਾ ਕਰਨ ਵਾਸਤੇ ਆਏ ਹਾਂ। ਕੱਲ੍ਹ ਅਸੀਂ ਇਸ ਜਗ੍ਹਾ ਤੇ ਆਏ ਸੀ, ਸਰਵੇ ਕੀਤਾ ਔਰ ਲੋਕਾਂ ਨੇ ਕਿਹਾ ਸਾਨੂੰ ਬਹੁਤ ਲੋੜ ਹੈ ਇਸ ਚੀਜ਼ ਦੀ, ਜ਼ਰੂਰਤ ਹੈ। ਤੋ ਅਸੀਂ ਤਰਪਾਲਾਂ ਲੈ ਕੇ, ਲੰਗਰ ਲੈ ਕੇ ਇਸ ਪਿੰਡ ਵਿੱਚ ਪਹੁੰਚੇ ਹਾਂ। ਤੋ ਖਾਸ ਕਰਕੇ ਸਾਡੀ ਇੱਛਾ ਹੈ ਕਿ ਉਹਨਾਂ ਭੈਣ ਭਰਾਵਾਂ ਕੋਲ ਸਹੀ ਤਰੀਕੇ ਨਾਲ ਪਹੁੰਚ ਜਾਏ ਔਰ ਸਹੀ ਜਗ੍ਹਾ ਤੇ ਪਹੁੰਚੇ। ਸਾਡੇ ਨਾਲ ਗੁਮਟਾਲੇ ਤੋਂ ਖਾਸ ਕਰਕੇ ਕਾਲੀ ਭੱਟੀ ਔਰ ਉਹ ਵੀ ਸਾਡੇ ਨਾਲ ਆਏ, ਪਾਸਟਰ ਬਿਜੂ ਸਾਡੇ ਨਾਲ ਆਏ ਔਰ ਹੋਰ ਭਰਾ ਸਾਡੇ ਨਾਲ ਆਏ ਨੇ। ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਸਾਰਿਆਂ ਦਾ ਸਵਾਗਤ ਕਰਦੇ ਹਾਂ ਔਰ ਇਹ ਦੁੱਖ ਦੀ ਘੜੀ ਹੈ। ਤੋ ਪਿਆਰਿਓ, ਇਸ ਦੁੱਖ ਦੀ ਘੜੀ ਦੇ ਵਿੱਚ ਸਾਨੂੰ ਚਾਹੀਦਾ ਰਲ ਮਿਲ ਕੇ ਸਾਰਿਆਂ ਨੂੰ, ਚਾਹੇ ਕਿਸੇ ਵੀ ਧਰਮ ਜਾਂ ਮਜ਼ਹਬ ਜਾਂ ਕੌਮ ਨਾਲ ਸੰਬੰਧ ਰੱਖਦਾ ਹੈ, ਇਸ ਦੁੱਖ ਦੀ ਘੜੀ ਦੇ ਵਿੱਚ, ਪਰੇਸ਼ਾਨੀ ਦੀ ਘੜੀ ਦੇ ਵਿੱਚ ਸਾਨੂੰ ਜ਼ਿਆਦਾ ਭੈਣ ਭਰਾਵਾਂ ਦਾ ਸਹਿਯੋਗ ਕਰਨਾ ਚਾਹੀਦਾ, ਕਿਉਂਕਿ ਸਾਰੇ ਹੀ ਉਸ ਪਰਮੇਸ਼ਵਰ ਦੀ ਸੰਤਾਨ ਆ, ਉਸ ਪਰਮੇਸ਼ਵਰ ਦੇ ਬੱਚੇ ਆ ਸਾਰੇ, ਜਿਹਨੇ ਜ਼ਮੀਨ ਔਰ ਆਕਾਸ਼ ਨੂੰ ਬਣਾਇਆ। ਤੋ ਬਹੁਤ ਜ਼ਰੂਰਤ ਹੈ, ਇਹ ਸਾਰੇ ਘਰ ਜਿਹੜੇ ਨੇ ਪਾਣੀ ਨਾਲ ਡੁੱਬੇ ਹੋਏ ਨੇ, ਕਈਆਂ ਦੀਆਂ ਫਸਲਾਂ ਤਬਾਹ ਹੋ ਗਈਆਂ ਔਰ ਸਾਡੀ ਉਹਨਾਂ ਵੀਰਾਂ ਭੈਣਾਂ ਨੂੰ, ਭਰਾਵਾਂ ਨੂੰ ਬੜੀ ਅਪੀਲ ਹੈ ਕਿ ਇਹਨਾਂ ਏਰੀਆ ਦੇ ਵਿੱਚ ਆ ਕੇ ਲੋਕਾਂ ਦੀ ਮਦਦ ਕਰੋ, ਲੋਕਾਂ ਨੂੰ ਦੇਖੋ। ਔਰ ਹੋਰ ਵੀ ਸਾਡੇ ਜਿੰਨੇ ਵੀ ਚਰਚ ਮੈਂਬਰ ਨੇ, ਉਹਨਾਂ ਸਾਰਿਆਂ ਨੂੰ ਖਾਸ ਕਰਕੇ ਨਿਵੇਦਨ ਹੈ ਔਰ ਸਿੱਖ ਭਾਈਚਾਰੇ ਭਰਾ ਨੂੰ, ਹਿੰਦੂ ਭਰਾਵਾਂ ਨੂੰ, ਮੁਸਲਮਾਨ ਭਰਾਵਾਂ ਨੂੰ ਸਾਨੂੰ ਇੱਕ ਬੇਨਤੀ ਕਰਦੇ ਹਾਂ ਕਿ ਸਾਰੇ ਹੰਬੜਾ ਮਾਰੋ ਤਾਂ ਕਿ ਕਿਤੇ ਚਿੰਤਾ ਨਾ ਹੋਏ। ਖਾਸ ਕਰਕੇ ਮੈਂ ਕਹਿਣਾ ਚਾਹੁੰਦਾ ajnala ਵਾਸੀਆਂ ਨੂੰ, ਜੋ ਡਰਨ ਦੀ ਜ਼ਰੂਰਤ ਨਹੀਂ ਹੈ, ਤੁਹਾਡੇ ਨਾਲ ਪੂਰਾ ਖਾਸ ਕਰਕੇ ਪੰਜਾਬ ਖੜਾ ਹੈ ਔਰ ਪੰਜਾਬ ਦੇ ਨਾਲ ਹਰਿਆਣਾ ਔਰ ਹਰਿਆਣਾ ਔਰ ਫਿਰੋਜ਼ਪੁਰ, ਕਈ ਕਈ ਜਗ੍ਹਾ ਤੋਂ ਅਸੀਂ ਵੇਖਿਆ ਲੰਗਰ, ਟਰਾਲੀਆਂ ਤੂੜੀ ਦੀਆਂ ਸਭ ਕੁਝ ਆ ਰਿਹਾ। ਤੋ ਸਾਰਾ ਪੰਜਾਬ ਖੜਾ ਹੈ ਤੁਹਾਡੇ ਨਾਲ। ਹਿੰਮਤ ਰੱਖੋ ਵੀਰਿਓ, ਇਹ ਦੁੱਖ ਦੀ ਘੜੀ ਸਦਾ ਨਹੀਂ ਰਹਿਣੀ। ਇਹ ਦੁੱਖ ਦੀ ਘੜੀ ਦੇ ਵਿੱਚ ਅਸੀਂ ਸਾਰੇ ਹੀ ਆਪਣੇ ਭੈਣ ਭਰਾਵਾਂ ਦੇ ਨਾਲ ਆ। ਪ੍ਰਭੂ ਤੁਹਾਨੂੰ ਬਰਕਤ ਦੇ, ਤੁਹਾਡੇ ਸਾਥ ਹੋਵੇ।
ਸਭ ਮੇਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਜੋ ਵੀ ਮੇਰੇ ਭੈਣ ਭਰਾ ਨੇ, ਉਹਨਾਂ ਦੇ ਨਾਲ ਆਪਾਂ ਬਹੁਤ ਡਟ ਕੇ ਖੜੇ ਹਾਂ ਕਿ ਵੇਖੋਗੇ ਦੁੱਖ ਦੀ ਘੜੀ ਦੇ ਵਿੱਚ ਕਿ ਇਹ ਜੋ ਦੁੱਖ ਆ, ਇਹ ਥੋੜ੍ਹਾ ਥੋੜ੍ਹਾ ਵੰਡਿਆ ਜਾ ਸਕਦਾ ਹੈ। ਮੈਂ ਇੰਨਾ ਹੀ ਕਹਿੰਦਾ ਹੋਇਆ ਕਿ ਬਹੁਤ ਦੁੱਖ ਦੀ ਘੜੀ ਨੂੰ ਮਹਿਸੂਸ ਕਰਦਾ ਵਾਂ। ਸਭ ਭੈਣ ਭਾਈਆਂ ਨੂੰ ਜੈ ਮਸੀਹ।
ਅੱਜ ਅਸੀਂ ਹਾਂਜੀ ਅੱਛਾ, ਅੱਜ ਅਸੀਂ ਲੋਕ ਭਲਾਈ ਸੰਸਥਾ ajnala ਔਰ ਸਾਡੇ ਬਹੁਤ ਹੀ ਸਤਿਕਾਰਯੋਗ ਪਾਸਟਰ ਐਸ ਐਸ ਸੰਧੂ ਜੀ ਜੋ ਗੁਮਟਾਲੇ ਤੋਂ ਆਏ ਨੇ, ਔਰ ਅਸੀਂ ਇਸੇ ਤਰ੍ਹਾਂ ਹੀ ਮਿਲ ਕੇ ਜਿਹੜਾ ਵਾ ਉਪਰਾਲਾ ਜਿਹੜਾ ਬਣੀਆਂ ਰਸਤਾਂ ਦਾ ਔਰ ਜਿੰਨਾ ਵੀ ਸਾਡੇ ਕੋਲ ਤਰਪਾਲਾਂ ਨੇ ਇਹ ਲੈ ਕੇ ਪਹੁੰਚੇ ਹਾਂ।
ਮੈਂ ਚੱਲਣਾ ਵਿੱਚ, ਮੈਂ ਵਿੱਚ ਇੱਧਰ ਹੋ ਜਾਣਾ ਕਿ।
ਔਰ ਅੱਜ ਚਾਹੀਦਾ ਸਾਨੂੰ ਇਹ ਆ ਵੀ ਜਿੰਨੇ ਵੀ ਅਸੀਂ ਸੰਸਥਾਵਾਂ ਆਉਂਦੀਆਂ ਨੇ, ਜਿੰਨੇ ਵੀ ਜਿਹੜੇ ਆ ਸੰਸਥਾਵਾਂ ਦੇ ਜਿੰਨੇ ਪੁਸ਼ਿੰਦੇ ਆਉਂਦੇ ਆ, ਚਾਹੀਦਾ ਇਹ ਆ ਵੀ ਕੋਈ ਕਿਸੇ ਤਰ੍ਹਾਂ ਦਾ ਪੱਖਪਾਤ ਨਹੀਂ, ਕੋਈ ਕਿਸੇ ਤਰ੍ਹਾਂ ਦੀਆਂ ਐਸੀਆਂ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ। ਕੋਈ ਜਾਤੀ ਵਿਤਕਰਾ ਰੱਖ ਕੇ ਅਸੀਂ ਕਿਸੇ ਨੂੰ ਕੋਈ ਰਾਸ਼ਨ ਜਾਂ ਕੋਈ ਚੀਜ਼ ਨਾ ਦਈਏ ਅਸੀਂ, ਕਿਉਂਕਿ ਮੁਸ਼ਕਲ 'ਚ ਸਾਰੇ ਨੇ। ਜੇ ਕੋਈ ਜ਼ਿਮੀਂਦਾਰ ਭਰਾ ਵਾ ਤੇ ਉਹ ਵੀ ਮੁਸ਼ਕਲ ਦੇ ਵਿੱਚ ਨੇ ਤੇ ਬਹੁਤ ਨੁਕਸਾਨ ਉਹਨਾਂ ਦਾ ਹੋਇਆ ਵਾ। ਤੇ ਜੇ ਸਾਡੇ ਕੋਈ ਕ੍ਰਿਸਚਨ ਭਰਾ ਆ, ਮਜ਼੍ਹਬੀ ਸਿੰਘ ਭਰਾ ਆ, ਕੋਈ ਵੀ ਜਾਤੀ ਆ, ਇਸ ਨੂੰ ਵੇਖ ਕੇ ਅਸੀਂ ਨਾ ਜਾਤੀਵਾਦ ਕਰਕੇ ਰਾਸ਼ਨ ਦਈਏ। ਅਸੀਂ ਮਤਲਬ ਕਿ ਵੇਖੋ ਮੁਸੀਬਤ 'ਚ ਸਾਰੇ ਨੇ। ਅੱਜ ਮਜ਼ਦੂਰ ਭਰਾ ਆ ਤੇ ਉਹ ਵੀ ਮੁਸੀਬਤ ਵਿੱਚ ਨੇ, ਜੇ ਅੱਜ ਜ਼ਿਮੀਂਦਾਰ ਭਰਾ ਆ ਤੇ ਉਹ ਵੀ ਮੁਸੀਬਤ ਵਿੱਚ ਨੇ। ਇਸ ਕਰਕੇ ਅੱਜ ਸਾਨੂੰ ਚਾਹੀਦਾ ਵਾ ਕਿ ਡਟ ਕੇ ਅਸੀਂ ਮਿਲ ਕੇ ਇਹਨਾਂ ਦਾ ਦੁੱਖ ਵੰਡਾਈਏ ਤੇ ਇਹਨਾਂ ਦੇ ਦੁੱਖ ਵਿੱਚ ਇਹਨਾਂ ਦੀ ਮਦਦ ਕਰੀਏ। ਇਹ ਨਾ ਆਖੀਏ ਵੀ ਕਿਸ ਮਜ਼ਹਬ ਨੂੰ ਲੈ ਕੇ, ਕਿਉਂਕਿ ਮੈਂ ਥੋੜ੍ਹੀ ਦੇਰ ਪਹਿਲੇ ਸੁਣਿਆ ਤੇ ਕਿ ਕਿਸੇ ਪਿੰਡ ਦਾ ਕੋਈ ਸਰਪੰਚ ਆ ਤੇ ਉਹ ਗੁਰਦੁਆਰੇ ਸਮਾਨ ਲਵਾ ਕੇ ਤੇ ਉਹ ਕਹਿ ਰਿਹਾ ਵਾ ਤੁਸੀਂ ਕਿਸ ਬਰਾਦਰੀ ਨਾਲ ਬਿਲੋਂਗ ਕਰਦੇ ਜੇ। ਇਹ ਚੀਜ਼ਾਂ ਨਾ ਕਰੋ ਮੇਰੇ ਭਰਾਓ, ਸਾਰੇ ਮੁਸੀਬਤ ਵਿੱਚ ਨੇ। ਜੇ ਕ੍ਰਿਸਚਨ ਭਾਈਚਾਰਾ ਮੁਸੀਬਤ ਵਿੱਚ ਆ ਤੇ ਜ਼ਿਮੀਂਦਾਰ ਭਰਾ ਵੀ ਮੁਸੀਬਤ ਵਿੱਚ ਨੇ, ਮਜ਼੍ਹਬੀ ਸਿੰਘ ਭਰਾ ਜਿਹੜੇ ਉਹ ਵੀ ਮੁਸੀਬਤ ਵਿੱਚ ਨੇ। ਜਾਤੀ ਵਿਤਕਰਾ ਨਾ ਕਰੋ, ਆਪਸੀ ਪਿਆਰ ਜਿਹੜਾ ਬਰਕਰਾਰ ਰੱਖੋ, ਆਪਣਾ ਪਿਆਰ ਜਿਹੜਾ ਇੱਕ ਦੂਜੇ ਨਾਲ ਹੋਰ ਵਧਾਓ ਤੇ ਇਹਨਾਂ ਮੁਸ਼ਕਲਾਂ ਦੇ ਵਿੱਚ ਇੱਕ ਦੂਜੇ ਦੀ ਬਾਂਹ ਬਣ ਕੇ ਅਸੀਂ ਸਾਥ ਦਈਏ। ਸਭ ਨੂੰ ਸਤਿ ਸ਼੍ਰੀ ਅਕਾਲ, ਸਲਾਮ, ਨਮਸਤੇ, ਜੈ ਮਸੀਹ ਕੀ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.